ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਆਪਾਂ ਵੀ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਹੈ ਜੀ। ਇਹ ਇੱਕ ਭੈਣ ਦੀ ਫਰਮਾਇਸ਼ ਤੇ ਆਪਾਂ ਲੈ ਕੇ ਆਏ ਹਾਂ ਲੋਟਸ ਦੇ ਫਲਾਵਰ ਦਾ ਟਿਊਟੋਰੀਅਲ। ਬਹੁਤ ਹੀ ਸੌਖਾ ਜਿਹਾ ਬਣਾਵਾਂਗੇ ਤਾਂ ਜੋ ਬਿਗਨਰਜ਼ ਲਈ ਬਹੁਤ ਈਜ਼ੀ ਹੋਵੇ ਬਣਾਉਣਾ। ਪਹਿਲਾਂ ਆਪਾਂ ਡਰਾ ਕਰ ਲਿਆ, ਤੁਸੀਂ ਵੀ ਡਰਾ ਕਰ ਸਕਦੇ ਹੋ ਪਹਿਲਾਂ, ਫਿਰ ਤੁਹਾਨੂੰ ਈਜ਼ੀ ਹੋ ਜਾਊਗਾ ਕਲਰ ਫਿਲ ਕਰਨੇ। ਪਹਿਲਾਂ ਆਪਾਂ ਨਾ ਨੀਚੇ ਵਾਈਟ ਦਾ ਬੇਸ ਦਵਾਂਗੇ। ਆਪਾਂ ਸਾਰੇ ਫਲਾਵਰ 'ਚ ਪਹਿਲਾਂ ਆਪਾਂ ਵਾਈਟ ਕਲਰ ਫਿਲ ਕਰਾਂਗੇ, ਹਲਕਾ ਹਲਕਾ ਜਿਹਾ, ਜ਼ਿਆਦਾ ਨਹੀਂ ਫਿਲ ਕਰਨਾ ਹੈਗਾ, ਕਿਉਂਕਿ ਜਦੋਂ ਆਪਾਂ ਸ਼ੇਡਿੰਗ ਦੇਣੀ ਹੈ ਉਹਦੇ ਵਿੱਚ ਇਹ ਵਧੀਆ ਲੱਗਦਾ ਏ। ਅਤੇ ਹੁਣ ਆਪਾਂ ਲਿਆ ਪਰਪਲ ਕਲਰ ਦਾ, ਠੀਕ ਹੈ ਜੀ। ਪਰਪਲ ਕਲਰ ਨਾਲ ਆਪਾਂ ਵਿੱਚ ਫਲਾਵਰ ਦੇ ਸ਼ੇਡਿੰਗ ਦਵਾਂਗੇ ਉੱਤੋਂ ਨੀਚੇ ਨੂੰ, ਹਲਕੇ ਹਲਕੇ ਜਿਹਾ ਕਲਰ ਲਗਾ ਕੇ। ਇਹ ਆਪਾਂ ਇੱਕ ਨੰਬਰ ਬਰੱਸ਼ ਨਾਲ ਕੀਤੀ ਹੈ ਸ਼ੇਡਿੰਗ, ਠੀਕ ਹੈ ਜੀ। ਬਹੁਤ ਹਲਕਾ ਹਲਕਾ ਕਲਰ ਲਗਾਉਣਾ ਬਰੱਸ਼ ਨੂੰ ਅਤੇ ਉੱਤੋਂ ਨੀਚੇ ਨੂੰ ਕਰਨਾ ਹੈ। ਸ਼ੇਡਿੰਗ ਹਮੇਸ਼ਾ ਇੱਕੋ ਸਾਈਡ ਨੂੰ ਕਰਨੀ ਹੁੰਦੀ ਹੈ, ਜਾਂ ਨੀਚੇ ਤੋਂ ਉੱਤੇ ਨੂੰ ਕਰ ਸਕਦੇ ਹੋ ਜਾਂ ਉੱਤੇ ਤੋਂ ਨੀਚੇ ਨੂੰ ਕਰ ਸਕਦੇ ਹੋ, ਠੀਕ ਹੈ ਜੀ। ਇਹ ਆਪਣੀ ਸ਼ੇਡਿੰਗ ਹੋ ਗਈ ਆ ਕੰਪਲੀਟ। ਹੁਣ ਆਪਾਂ ਕਰਾਂਗੇ ਇਹਦੀ ਆਊਟਲਾਈਨਿੰਗ। ਆਊਟਲਾਈਨਿੰਗ ਆਪਾਂ ਪਰਪਲ ਕਲਰ ਨਾਲ ਕਰਾਂਗੇ। ਪਹਿਲਾਂ ਆਪਾਂ ਕੀਤੀ ਸੀਗੀ, ਉਹ ਜਸਟ simple ਜਿਹੀ ਸੀਗੀ ਆਪਾਂ ਸ਼ੇਡਿੰਗ ਦੇਣ ਵਾਸਤੇ। ਹੁਣ ਆਪਾਂ ਫਿਨਿਸ਼ਿੰਗ ਵਾਲੀ ਆਊਟਲਾਈਨ ਕਰਨੀ ਆ, ਬਹੁਤ ਸਫਾਈ ਨਾਲ ਕਰਨੀ ਆ ਇਹ, ਠੀਕ ਹੈ ਜੀ। ਆਊਟਲਾਈਨ ਦਾ ਮੈਂ ਤੁਹਾਨੂੰ ਦੱਸਿਆ ਤਾਂ ਵੀ ਬਰੱਸ਼ ਇੱਕ ਵਾਰ ਰੱਖ ਕੇ ਫਿਰ ਛੱਡਣਾ ਨਹੀਂ ਹੈਗਾ, ਠੀਕ ਹੈ ਜੀ। ਅਤੇ ਆਪਣੀ ਆਊਟਲਾਈਨ ਜ਼ੀਰੋ ਨੰਬਰ ਬਰੱਸ਼ ਨਾਲ ਵੀ ਕਰ ਸਕਦੇ ਹੋ, ਇਹ ਤੁਹਾਡੀ ਚੁਆਇਸ ਹੈ ਕਿਉਂਕਿ ਤੁਸੀਂ ਮੋਟੀ ਆਊਟਲਾਈਨ ਕਰਨੀ ਹੈ ਜਾਂ ਪਤਲੀ ਕਰਨੀ ਹੈ, ਠੀਕ ਹੈ। ਅਤੇ ਹੁਣ ਆਪਾਂ ਜਿਹੜਾ ਨੀਚੇ ਵਾਲਾ ਪਾਰਟ ਹੈ ਉਹਦੇ ਵਿੱਚ ਆਪਾਂ ਯੈਲੋ ਕਲਰ ਦੀ ਸ਼ੇਡਿੰਗ ਦੇਵਾਂਗੇ ਅਤੇ ਆਪਣਾ ਇਹ ਡਬਲ ਕਲਰ ਜਿਹਦਾ ਹੋ ਜਾਊਗਾ, ਕਿਉਂਕਿ ਲੋਟਸ 'ਚ ਆਪਾਂ ਉਰੇ ਗ੍ਰੀਨ ਵੀ ਦੇ ਸਕਦੇ ਹਾਂ, ਇਹ ਚੁਆਇਸ ਡਿਪੈਂਡ ਕਰਦਾ ਆਪਣੇ 'ਤੇ, ਠੀਕ ਹੈ। ਬਾਕੀ ਯੈਲੋ ਦੇ ਆਪਾਂ ਯੈਲੋ ਦੀ ਦਿੱਤੀ ਹੈ ਇੱਥੇ ਸ਼ੇਡਿੰਗ, ਠੀਕ ਹੈ ਜੀ। ਅਤੇ ਹੁਣ ਆਪਾਂ ਇਹਦੀ ਬਣਾਵਾਂਗੇ ਡੰਡੀ ਗ੍ਰੀਨ ਕਲਰ ਨਾਲ। ਇਹ ਬਹੁਤ ਹੀ ਆਪਾਂ ਨਾ simple ਜਿਹਾ ਲੋਟਸ ਬਣਾਇਆ ਏ ਤਾਂ ਜੋ ਤੁਹਾਨੂੰ ਬਣਾਉਣ ਵਿੱਚ ਆਸਾਨੀ ਹੋਵੇ, ਹੈ ਨਾ। ਹਜੇ ਤੁਸੀਂ ਇਹਦੀ ਪ੍ਰੈਕਟਿਸ ਕਰੋ, ਫਿਰ ਆਪਾਂ ਨਾ ਥੋੜ੍ਹਾ ਜਿਹਾ ਡਿਟੇਲ ਵਿੱਚ ਲੈ ਕੇ ਆਵਾਂਗੇ ਪੱਤੀਆਂ ਪੁੱਤੀਆਂ ਵਾਲਾ। ਓਕੇ ਜੀ, thank you.